ਅੰਮ੍ਰਿਤਸਰ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਬੜੇ ਵੱਡੇ ਲੈਵਲ ਤੇ ਫਲਾਪ ਸਾਬਿਤ ਹੋਇਆ। ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਫਲੈਕਸ ਬੋਰਡਸ, ਉਹਨਾਂ ਦੀਆਂ ਮਸ਼ਹੂਰੀਆਂ, ਉਹਨਾਂ ਦੇ ਝੰਡੇ ਦੁਕਾਨਾਂ ਦੇ ਬਾਹਰ, ਲੋਕਾਂ ਦੇ ਘਰਾਂ ਦੇ ਬਾਹਰ, ਬਾਜ਼ਾਰਾਂ ਦੇ ਬਾਹਰ, ਹਰ ਰਸਤੇ ਦੇ ਉੱਤੇ ਸਾਰੇ ਪਾਸੇ ਆਮ ਆਦਮੀ ਪਾਰਟੀ ਦੇ ਬੋਰਡਸ, ਫਲੈਕਸਸ, ਝੰਡੇ ਨਜ਼ਰ ਆ ਰਹੇ ਸੀ। ਇਹਨਾਂ ਦੇ ਪ੍ਰੋਟੋਕਾਲਸ, ਇਹਨਾਂ ਦੀਆਂ ਸਿਕਿਉਰਿਟੀਜ਼ ਨੂੰ ਮੇਨਟੇਨ ਕਰਨ ਵਾਸਤੇ ਕਈ ਰਸਤੇ ਬੰਦ ਕਰ ਦਿੱਤੇ ਗਏ। ਅੱਜ ਦੁਕਾਨਦਾਰਾਂ ਨੂੰ, ਕਾਰੋਬਾਰੀਆਂ ਨੂੰ, ਆਮ ਜਨਜੀਵਨ ਵਾਲਿਆਂ ਨੂੰ, ਆਮ ਬਿਜ਼ਨਸਮੈਨ ਨੂੰ, ਆਮ ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਆਮ ਲੋਕ, ਆਮ ਪਬਲਿਕ, ਆਮ ਨਾਗਰਿਕਾਂ ਨੇ ਸ਼ਮੂਲੀਅਤ ਨਹੀਂ ਕੀਤੀ। ਬਸ ਕੁਝ ਇੱਕ ਇਹਨਾਂ ਦੇ ਵਲੰਟੀਅਰਸ, ਕੁਝ ਇੱਕ ਪਾਰਟੀ ਦੇ ਲੋਕ ਤੇ ਕੁਝ ਇੱਕ ਪੇਡ ਲੋਕ ਮੈਂ ਕਹਿ ਸਕਦਾ, ਉਹਨਾਂ ਲੋਕਾਂ ਨੂੰ ਬੁਲਾਇਆ ਗਿਆ ਕਿ ਆਪਣੇ ਚਹੇਤੇ ਮੀਡੀਆ ਨੂੰ ਹੀ ਸਿਰਫ ਕਵਰੇਜ ਕਰਨ ਦੀ ਇਜਾਜ਼ਤ ਦਿੱਤੀ ਗਈ। ਜਿਹੜੇ ਨਿਊਟਰਲ ਜੈਨੂਇਨ ਮੀਡੀਆ ਪਰਸੋਨਲਸ ਹੁੰਦੇ ਆ, ਉਹਨਾਂ ਨੂੰ ਨੇੜੇ ਤੇੜੇ ਵੀ ਕਿਤੇ ਫੜਕਣ ਨਹੀਂ ਦਿੱਤਾ ਗਿਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਰੋਡ ਸ਼ੋਅ ਦੇ ਵਿੱਚ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆਏ।
ਚਾਰੇ ਪਾਸੇ ਫਲੈਕਸ ਬੋਰਡ ਲਾ ਕੇ ਭਰੀਆਂ ਬਿਲਡਿੰਗਾਂ, ਘਰਾਂ ਦੀਆਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਆਪ ਉਮੀਦਵਾਰ ਕੁਲਦੀਪ ਧਾਲੀਵਾਲ ਦੇ ਹੱਕ ਦੇ ਵਿੱਚ ਮੁੱਖ ਮੰਤਰੀ bhagwant mann, ਅਰਵਿੰਦ ਕੇਜਰੀਵਾਲ ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ। ਲੋਕ ਘੱਟ ਤੇ ਸੁਰੱਖਿਆ ਗਾਰਡ, ਫਲੈਕਸ ਬੋਰਡ ਜ਼ਿਆਦਾ ਨਜ਼ਰ ਆਏ। ਇਹ ਤਸਵੀਰਾਂ ਵੇਖ ਕੇ ਸਮਾਜ ਸੇਵੀ ਨੌਜਵਾਨ ਪਵਨ ਸ਼ਰਮਾ ਨੇ ਸਵਾਲ ਚੁੱਕੇ। ਉਸਨੇ ਇਸ ਰੋਡ ਸ਼ੋਅ ਨੂੰ ਫਲਾਪ ਰੋਡ ਸ਼ੋਅ ਦੱਸਿਆ ਹੈ। ਇਲਜ਼ਾਮ ਲਗਾਏ ਨੇ ਕਿ ਲੋਕਲ ਮੀਡੀਆ ਨੂੰ ਕਵਰੇਜ ਕਰਨ ਤੋਂ ਰੋਕਿਆ ਗਿਆ ਤੇ ਸਿਰਫ ਖੁਦ ਦੇ ਮੀਡੀਆ ਨੂੰ ਹੀ ਰੋਡ ਸ਼ੋਅ ਕਵਰ ਕਰਨ ਦਿੱਤਾ ਗਿਆ। ਇਥੋਂ ਤੱਕ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਰੋਡ ਸ਼ੋਅ ਦੇ ਲਈ ਸੱਦਾ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਨੌਜਵਾਨ ਨੇ ਕਿਹਾ ਕਿ ਦੁਕਾਨਦਾਰਾਂ ਨੂੰ ਵੀ ਲਗਾਤਾਰ ਤੰਗ ਪਰੇਸ਼ਾਨ ਕੀਤਾ ਗਿਆ।
ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਬੜੇ ਵੱਡੇ ਲੈਵਲ ਤੇ ਫਲਾਪ ਸਾਬਿਤ ਹੋਇਆ। ਉਹ ਆਪਣੇ ਸੰਗਠਨ ਨੂੰ ਪੂਰੀ ਤਰ੍ਹਾਂ ਇਸ ਰੋਡ ਸ਼ੋਅ ਦੇ ਵਿੱਚ ਮੇਨਟੇਨ ਕਰਨ ਦੇ ਵਿੱਚ ਬੜੇ ਵੱਡੇ ਲੈਵਲ ਤੇ ਕਲੀਅਰਲੀ ਅਸਫਲ ਰਹੇ। ਅਸੀਂ ਜਾਣਦੇ ਹਾਂ ਕਿ ਅੰਮ੍ਰਿਤਸਰ ਕਨਸਟੀਟੂਐਂਸੀ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਆ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਇਸ ਵੇਲੇ ਪਤਾ ਨਹੀਂ ਕਿਹੜੀ ਸਿਆਸੀ ਹਵਾ ਦੇ ਵਿੱਚ ਨੇ ਕਿ ਉਹ ਆਪਣੇ ਐਮਐਲਏਜ਼ ਨੂੰ ਵੀ ਮਿਲਣਾ ਮੁਨਾਸਿਬ ਨਹੀਂ ਸਮਝਦੇ, ਉਹਨਾਂ ਨੂੰ ਵੀ ਦਰਖੋਰੇ ਇਤਨਾ ਨਹੀਂ ਸਮਝਦੇ ਕਿ ਉਹਨਾਂ ਨੂੰ ਵੀ ਇਕਜੁੱਟਤਾ ਦੇ ਨਾਲ ਨਾਲ ਲਿਜਾ ਕੇ ਰੋਡ ਸ਼ੋਅ ਕੀਤਾ ਜਾਵੇ ਔਰ ਪਬਲਿਕ ਦੇ ਵਿੱਚ ਜਾਇਆ ਜਾਵੇ। ਇੱਕ ਸਮਾਂ ਸੀ ਜਦੋਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਪੂਰੇ ਪੰਜਾਬ ਦੇ ਵਿੱਚ ਪੋਸਟਰ ਬੋਏ ਬਣਾ ਕੇ ਬੇਅਦਬੀ ਦੇ ਨਾਮ ਦੇ ਉੱਤੇ ਵੋਟਾਂ ਬਟੋਰਦੀ ਸੀ, ਥਾਂ ਥਾਂ ਤੇ ਜਾ ਕੇ ਉਹਨਾਂ ਕੋਲੋਂ ਚੋਣ ਪ੍ਰਚਾਰ ਕਰਾਉਂਦੀ ਸੀ। ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਰੋਡ ਸ਼ੋਅ ਦੇ ਵਿੱਚ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆਏ ਔਰ ਸਿੱਧਾ ਸਮਝ ਆਉਂਦਾ ਹੈ ਕਿ ਇਹਨਾਂ ਪੋਲੀਟੀਕਲ ਲੀਡਰਸ ਦਾ ਅਰਵਿੰਦ ਕੇਜਰੀਵਾਲ ਵਰਗੇ ਸਿਆਸੀ ਦਿਮਾਗੀ ਬੁਖਾਰ ਇਸ ਲੈਵਲ ਤੇ ਵੱਧ ਗਿਆ ਕਿ ਉਹ ਵੀ ਇਹ ਜ਼ਰੂਰੀ ਨਹੀਂ ਸਮਝਦੇ ਕਿ ਲੋਕਲ ਐਮਐਲਏਜ਼ ਉਹਨਾਂ ਦੇ ਰੋਡ ਸ਼ੋਅ ਨੂੰ ਕਿਸ ਤਰ੍ਹਾਂ ਮਜ਼ਬੂਤ ਬਣਾ ਸਕਦੇ ਆ ਔਰ ਕਿਸ ਤਰ੍ਹਾਂ ਕਿੰਨੀ ਜ਼ਰੂਰਤ ਹੁੰਦੀ ਆ ਲੋਕਲ ਲੀਡਰਸ ਦੀ ਵੀ। ਔਰ ਦੂਸਰੀ ਗੱਲ ਇਹ ਆ ਕਿ ਆਪਣੇ ਚਹੇਤੇ ਮੀਡੀਆ ਨੂੰ ਹੀ ਸਿਰਫ ਕਵਰੇਜ ਕਰਨ ਦੀ ਇਜਾਜ਼ਤ ਦਿੱਤੀ ਗਈ। ਜਿਹੜੇ ਨਿਊਟਰਲ ਜੈਨੂਇਨ ਮੀਡੀਆ ਪਰਸੋਨਲਸ ਹੁੰਦੇ ਆ, ਉਹਨਾਂ ਨੂੰ ਨੇੜੇ ਤੇੜੇ ਵੀ ਕਿਤੇ ਫੜਕਣ ਨਹੀਂ ਦਿੱਤਾ ਗਿਆ। ਸੋ ਇਸ ਕਰਕੇ ਇੱਕ ਭਰਮ ਪੈਦਾ ਕਰਨਾ, ਮੀਡੀਆ ਓਪਰਚੁਨਿਟੀ ਬਣਾਉਣੀ, ਸਿਰਫ ਪੋਜ਼ਿਟਿਵ ਖਬਰਾਂ ਬਣਾਉਣੀਆਂ ਕਿ ਕਿਤੇ ਮੀਡੀਆ ਪਲੇਟਫਾਰਮਸ ਸੱਚਾਈ ਬਿਆਨ ਨਾ ਕਰ ਦੇਣ ਕਿ ਇਹਨਾਂ ਦਾ ਰੋਡ ਸ਼ੋਅ ਕਿੰਨਾ ਭਿਆਨਕ ਤਰੀਕੇ ਦੇ ਨਾਲ ਫਲਾਪ ਹੋਇਆ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦਾ ਵੀ ਇਹ ਹਮੇਸ਼ਾ ਹੀ ਇੱਕ ਤੌਰ ਤਰੀਕਾ ਹੁੰਦਾ ਆ ਕਿ ਸ਼ਹਿਰ ਦੇ ਵਿੱਚ ਡਿਊਰਿੰਗ ਇਲੈਕਸ਼ਨਸ ਜਿੰਨੇ ਵੱਡੇ ਵੱਡੇ ਫਲੈਕਸ ਬੋਰਡਸ ਹੁੰਦੇ ਆ, ਐਡਵਰਟੀਜ਼ਮੈਂਟ ਹੁੰਦੀਆਂ ਪਾਰਟੀ ਦੀਆਂ, ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਆ। ਪਰ ਇਸ ਦੇ ਬਰਅਕਸ ਉਲਟ ਅੱਜ ਹਰ ਪਾਸੇ ਜਿਹੜੇ ਰਸਤੇ ਤੋਂ ਰੋਡ ਸ਼ੋਅ ਨਿਕਲਣਾ ਸੀ, ਬਲਕਿ ਪੂਰੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਫਲੈਕਸ ਬੋਰਡਸ, ਉਹਨਾਂ ਦੀਆਂ ਮਸ਼ਹੂਰੀਆਂ, ਉਹਨਾਂ ਦੇ ਝੰਡੇ ਦੁਕਾਨਾਂ ਦੇ ਬਾਹਰ, ਲੋਕਾਂ ਦੇ ਘਰਾਂ ਦੇ ਬਾਹਰ, ਬਾਜ਼ਾਰਾਂ ਦੇ ਬਾਹਰ, ਹਰ ਰਸਤੇ ਦੇ ਉੱਤੇ ਸਾਰੇ ਪਾਸੇ ਆਮ ਆਦਮੀ ਪਾਰਟੀ ਦੇ ਬੋਰਡਸ, ਫਲੈਕਸਸ, ਝੰਡੇ ਨਜ਼ਰ ਆ ਰਹੇ ਸੀ, ਜਿਹੜੀ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਇੱਕ ਧਾਰਮਿਕ ਨਗਰੀ ਦੀ, ਪਵਿੱਤਰ ਨਗਰੀ ਦੀ ਦਿੱਖ ਨੂੰ ਬਹੁਤ ਭੱਦਾ ਦਰਸਾ ਰਹੇ ਸੀ। ਇਉਂ ਲੱਗਦਾ ਸੀ ਕਿ ਇਹ ਗੁਰੂ ਨਗਰੀ ਨਹੀਂ ਆ, ਕਿਸੇ ਖਾਸ ਸਿਆਸੀ ਪਾਰਟੀ ਦੀ ਪੋਲੀਟੀਕਲ ਨਗਰੀ ਆ। ਸੋ ਇਹ ਵੀ ਬੜੀ ਮਾੜੀ ਦਿੱਖ ਅੱਜ ਆਮ ਆਦਮੀ ਪਾਰਟੀ ਦੇ ਇਸ ਰੋਡ ਸ਼ੋਅ ਦੇ ਵਿੱਚ ਦੇਖਣ ਨੂੰ ਮਿਲੀ ਆ। ਉੱਥੇ ਇਹ ਵੀ ਸਮਝ ਆ ਰਿਹਾ ਕਿ ਬਹੁਤ ਸਾਰੇ ਇਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਹੋਰ ਪਾਰਟੀਆਂ ਤੋਂ ਸਿਆਸੀ ਪ੍ਰਵਾਸੀ ਪੰਛੀ ਜਿਹੜੇ ਆ, ਉਹ ਉੱਠ ਕੇ ਆਏ ਸੀ, ਹੋਰ ਪਾਰਟੀਆਂ ਤੋਂ ਇਹਨਾਂ ਦੇ ਨਾਲ ਜੁੜੇ ਸੀ, ਉਹ ਵੀ ਨਦਾਰਤ ਰਹੇ। ਲੋਕਲ ਸੰਗਠਨ ਦੇ ਲੋਕ ਵੀ ਇਹਨਾਂ ਤੋਂ ਨਦਾਰਤ ਰਹੇ, ਜਿਹਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਇਸ ਰੋਡ ਸ਼ੋਅ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਨੂੰ ਵੀ ਬਹੁਤ ਵੱਡੇ ਲੈਵਲ ਤੇ ਆਮ ਲੋਕਾਂ ਨੂੰ ਜਨਜੀਵਨ ਪ੍ਰਭਾਵਿਤ ਹੋਇਆ, ਲੋਕਾਂ ਨੂੰ ਪਰੇਸ਼ਾਨੀ ਹੋਈ, ਟ੍ਰੈਫਿਕ ਸਿਸਟਮ ਉਥਲ-ਪੁਥਲ ਹੋ ਗਿਆ। ਇਹਨਾਂ ਦੇ ਪ੍ਰੋਟੋਕਾਲਸ, ਇਹਨਾਂ ਦੀਆਂ ਸਿਕਿਉਰਿਟੀਜ਼ ਨੂੰ ਮੇਨਟੇਨ ਕਰਨ ਵਾਸਤੇ ਕਈ ਰਸਤੇ ਬੰਦ ਕਰ ਦਿੱਤੇ ਗਏ। ਅੱਜ ਦੁਕਾਨਦਾਰਾਂ ਨੂੰ, ਕਾਰੋਬਾਰੀਆਂ ਨੂੰ, ਆਮ ਜਨਜੀਵਨ ਵਾਲਿਆਂ ਨੂੰ, ਆਮ ਬਿਜ਼ਨਸਮੈਨ ਨੂੰ, ਆਮ ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜੋ ਕਲੀਅਰਲੀ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਦੇ ਬਿਲਕੁਲ ਉਲਟ ਜਾ ਕੇ ਲੋਕ ਆਪਣਾ ਰਿਐਕਸ਼ਨ ਦੇ ਰਹੇ ਆ। ਲੋਕ ਕਈ ਪਲੇਟਫਾਰਮਸ ਉੱਤੇ VOTING ਕਰਾ ਰਹੇ ਆ। ਲੋਕ ਇਹ ਪੁੱਛ ਰਹੇ ਆ ਕਿ ਅਰਵਿੰਦ ਕੇਜਰੀਵਾਲ ਦੀ ਪੰਜਾਬ ਫੇਰੀ ਲਈ ਤੁਸੀਂ ਐਕਸਾਈਟਿਡ ਹੋ ਕਿ ਨਹੀਂ? 80% ਅਬਵ ਲੋਕ ਨਾ ਦਾ ਨਾਰਾ ਦੇ ਰਹੇ ਆ। ਲੋਕ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਪ੍ਰਚਾਰ ਕਰੇ, ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਹੁਣ ਫਿਰ ਭਰਮਾਏ, ਠੱਗੇ, ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੂੰ ਝੂਠ ਬੋਲ ਕੇ, ਲੋਕਾਂ ਨੂੰ ਲੁਭਾਵਨੇ ਸੁਭਾਵਨੇ ਵਾਅਦੇ ਦਿਖਾ ਕੇ ਵੱਡਾ ਮੈਂਡੇਟ ਲੁੱਟ ਲਿਆ ਗਿਆ ਆ। ਲੋਕੀ ਆਪਣੇ ਆਪ ਨੂੰ ਆਪਣੇ ਨਾਲ ਧੋਖਾ ਹੋਇਆ ਮਹਿਸੂਸ ਕਰ ਰਿਹਾ, ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ। ਇਸੇ ਗੱਲ ਦੇ ਰਿਐਕਸ਼ਨ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦੇ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਆਮ ਲੋਕ, ਆਮ ਪਬਲਿਕ, ਆਮ ਨਾਗਰਿਕਾਂ ਨੇ ਸ਼ਮੂਲੀਅਤ ਨਹੀਂ ਕੀਤੀ। ਬਸ ਕੁਝ ਇੱਕ ਇਹਨਾਂ ਦੇ ਵਲੰਟੀਅਰਸ, ਕੁਝ ਇੱਕ ਪਾਰਟੀ ਦੇ ਲੋਕ ਤੇ ਕੁਝ ਇੱਕ ਪੇਡ ਲੋਕ ਮੈਂ ਕਹਿ ਸਕਦਾ, ਉਹਨਾਂ ਲੋਕਾਂ ਨੂੰ ਬੁਲਾਇਆ ਗਿਆ ਔਰ ਵੱਡੀ ਇਸ਼ਤਿਹਾਰਬਾਜ਼ੀ ਕੀਤੀ ਗਈ। ਉਹੀ ਰਸਤਾ ਰੋਡ ਸ਼ੋਅ ਲਈ ਚੁਣਿਆ ਗਿਆ ਜਿਹੜਾ ਆਲਰੇਡੀ ਬਹੁਤ ਛੋਟਾ ਰਸਤਾ ਆ, ਜਿੱਥੇ ਤੇ 50 ਬੰਦੇ ਖੜੇ ਹੋ ਜਾਣ ਤੇ ਵੱਡੀ ਭੀੜ ਨਜ਼ਰ ਆਉਂਦੀ ਆ। ਸੋ ਇਹ ਤੌਰ ਤਰੀਕੇ ਅਪਣਾਏ ਗਏ ਆਪਣੇ ਰੋਡ ਸ਼ੋਅ ਨੂੰ ਸਫਲ ਕਰਾਉਣ ਵਾਸਤੇ, ਪਰ ਅਸਲ ਰੂਪ ਦੇ ਵਿੱਚ ਇੰਪਲੀਮੈਂਟੇਸ਼ਨ ਦੇ ਵਿੱਚ ਔਨ ਗਰਾਊਂਡ ਬਹੁਤ ਵੱਡੇ ਲੈਵਲ ਤੇ ਅੱਜ ਦਾ ਰੋਡ ਸ਼ੋਅ ਵੱਡੇ ਲੈਵਲ ਤੇ ਫਲਾਪ ਹੋ ਗਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਜਿਹਦੇ ਵਾਸਤੇ ਕਲੀਅਰ ਇੱਕ ਮੈਸੇਜ ਆਮ ਪਬਲਿਕ ਦਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਵੇਲੇ ਆਮ ਜਨਤਾ, ਪੰਜਾਬ ਦੀ ਜਨਤਾ, ਪੰਜਾਬ ਦੇ ਨਾਗਰਿਕ, ਗੁਰੂ ਨਗਰੀ ਅੰਮ੍ਰਿਤਸਰ ਦੇ ਵੋਟਰਸ ਲਾਈਕ ਨਹੀਂ ਕਰ ਰਹੇ, ਟੋਟਲੀ ਇਹਨਾਂ ਨੂੰ ਡਿਸਲਾਈਕ ਕਰ ਰਿਹਾ। ਇਹ ਬੜਾ ਵੱਡਾ ਮੈਸੇਜ ਅੰਦਰ ਖਾਤੇ, ਅੰਡਰ ਕਰੰਟ ਆਮ ਆਦਮੀ ਪਾਰਟੀ ਦੇ ਸੁਪਰੀਮੋ ਅੱਜ ਦੇ ਰੋਡ ਸ਼ੋਅ ਤੋਂ ਸਮਝ ਗਏ ਹੋਣਗੇ।
ਨੌਜਵਾਨ ਨੇ ਕਿਹਾ ਕਿ ਚਾਰੇ ਪਾਸੇ ਆਮ ਆਦਮੀ ਪਾਰਟੀ ਦੇ ਝੰਡੇ, ਫਲੈਕਸ ਬੋਰਡ ਹੀ ਨਜ਼ਰ ਆ ਰਹੇ ਸੀ। ਰੋਡ ਸ਼ੋਅ ਕਰਕੇ ਮੁੜ ਤੋਂ ਸਾਰੇ ਰਸਤੇ ਬੰਦ ਕਰ ਦਿੱਤੇ ਗਏ। ਦੁਕਾਨਦਾਰਾਂ ਨੂੰ, ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਰੋਡ ਸ਼ੋਅ ਦੇ ਵਿੱਚ ਕੁਝ ਕੁ ਆਮ ਆਦਮੀ ਪਾਰਟੀ ਦੇ ਵਲੰਟੀਅਰ ਨਜ਼ਰ ਆਏ, ਕੁਝ ਕਿਰਾਏ ਦੇ ਉੱਤੇ ਲਿਆਂਦੇ ਹੋਏ ਲੋਕ ਸੀ। ਨੌਜਵਾਨ ਨੇ ਕਿਹਾ ਕਿ ਸਰਕਾਰ ਦੇ ਦਾਅਵੇ ਖੋਖਲੇ ਸਾਬਿਤ ਹੋ ਰਹੇ ਨੇ, ਇਹੀ ਵਜ੍ਹਾ ਹੈ ਕਿ ਹੁਣ ਆਮ ਆਦਮੀ ਪਾਰਟੀ ਨੂੰ ਲੋਕ ਮੂੰਹ ਨਹੀਂ ਲਾ ਰਹੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.